ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਵੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਮੱਘਰ ਦੇ ਮਹੀਨੇ ਦੇ ਵਿੱਚ ਪਤੀ ਪਰਮਾਤਮਾ ਦੀ ਸੰਗਤ ਅਤੇ ਉਸ ਦੇ ਮਿਲਾਪ ਵਿੱਚ ਸੁੱਖ ਪ੍ਰਗਟ ਕੀਤਾ, ਪਰੰਤੂ ਉਹ ਆਸਾਂ ਦੇ ਵਿੱਚ ਬਤੀਤ ਹੋ ਗਿਆ। ਜਦ ਪੋਹ ਦਾ ਮਹੀਨਾ ਚੜ੍ਹਿਆ ਤਾਂ ਉਸ ਦੀ ਤੇਜ਼ ਸਰਦੀ ਤੋਂ ਬਚਣ ਵਾਸਤੇ ਪਤੀ ਪਰਮਾਤਮਾ ਦਾ ਪਾਸ ਹੋਣਾ ਜ਼ਰੂਰੀ ਨਿਸ਼ਚਿਤ ਕੀਤਾ ਹੈ, ਕਿਉਂਕਿ ਪੋਹ ਦੀ ਦੰਦ ਖੜਕਾਊ ਠੰਡਕ ਤੋਂ ਤਦ ਹੀ ਬਚਿਆ ਜਾ ਸਕਦਾ ਜੇ ਆਪਣੇ ਪਿਆਰੇ ਦਾ ਨਿੱਘ ਆਸਰਾ ਹੋਵੇ। ਐਸੀ ਵੈਰਾਗਵਾਨ ਜਗਿਆਸੂ ਦੇ ਹਿਰਦੇ ਦੀ ਕਲਪਨਾ ਨੂੰ ਸਤਿਗੁਰੂ ਜੀ ਪੋਹ ਮਹੀਨੇ ਦੁਆਰਾ ਇਸ ਤਰ੍ਹਾਂ ਫਰਮਾਨ ਕਰਦੇ ਨੇ, ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਪੋਹ ਮਹੀਨੇ ਦੀ ਠੰਡੀ ਸਰਦੀ ਉਹਨਾਂ ਨੂੰ ਨਹੀਂ ਲੱਗਦੀ ਜਿਨ੍ਹਾਂ ਦੇ ਗਲੇ ਦੇ ਨਾਲ ਹਰੀ ਪਰਮਾਤਮਾ ਮਿਲਿਆ ਹੋਇਆ ਹੈ। ਭਾਵ ਜਿਹੜਾ ਗੁਰੂ ਸ਼ਬਦ ਜਪਦੇ ਨੇ, ਬੰਦਗੀ ਕਰਦੇ ਨੇ, ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਉਨੀ ਸਰਦੀ ਨਹੀਂ ਲੱਗਦੀ ਜਿੰਨੀ ਆਮ ਇਨਸਾਨ ਨੂੰ ਲੱਗਦੀ ਹੈ। ਵੈਰਾਗਵਾਨ ਜਗਿਆਸੂ ਰੂਪ ਇਸਤਰੀ ਆਪਣੇ ਮਨ ਨੂੰ ਕਹਿੰਦੀ ਹੈ, ਹੇ ਮਨਾ, ਜਿਨ੍ਹਾਂ ਦੇ ਪਾਸ ਪਤੀ ਪਰਮਾਤਮਾ ਵਸ ਰਿਹਾ ਹੈ, ਉਹਨਾਂ ਨੂੰ ਪੋਹ ਦੀ ਬਰਫ਼ ਵਰਗੀ ਠੰਡੀ ਸਰਦੀ ਦਾ ਦੁੱਖ ਅਨੁਭਵ ਨਹੀਂ ਹੁੰਦਾ, ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਨ ਕਰਦੇ ਨੇ, ਪਾਲਾ ਤਾਉ ਕਛੂ ਨਾ ਵਿਆਪੈ, ਰਾਮ ਨਾਮ ਗੁਣ ਗਾਏ। ਪਾਲਾ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦਾ, ਠੰਡ ਕੁਛ ਨਹੀਂ ਵਿਗਾੜ ਸਕਦੀ, ਜਿਨ੍ਹਾਂ ਦੇ ਹਿਰਦੇ ਦੇ ਵਿੱਚ, ਜਿਨ੍ਹਾਂ ਦੇ ਕੰਠ ਦੇ ਵਿੱਚ ਰਾਮ ਨਾਮ ਦਾ ਗੁਣ ਗਾਉਂਦੇ ਨੇ, ਜਿਹੜਾ ਗੁਰੂ ਸ਼ਬਦ ਦਾ ਅਭਿਆਸ ਕਰਦੇ ਨੇ। ਜਿਸ ਤਰ੍ਹਾਂ ਕਿ ਜੰਗਲਾਂ ਦੇ ਵਿੱਚ, ਗੁਫਾਵਾਂ ਵਿੱਚ, ਬਰਫਾਨੀ ਪਹਾੜੀਆਂ ਦੇ ਵਿੱਚ, ਅਸਥਾਨਾਂ ਤੇ ਕਈ ਮਹਾਤਮਾ ਹਰੀ ਦਾ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ, ਜੁੜੇ ਰਹਿੰਦੇ ਨੇ, ਜਿਨ੍ਹਾਂ ਨੇ ਬਿਨਾਂ ਕੱਪੜੇ ਆਦਿਕ ਤਨ ਨੂੰ ਢੱਕਣ ਦੇ ਸਾਲਾਂ ਬੱਧੀ ਜਿਹੜੀਆਂ ਉਮਰਾਂ ਜਿਹੜੀਆਂ ਨਗਨ ਬਤੀਤ ਕਰ ਲੈਂਦੇ ਨੇ, ਉਹਨਾਂ ਨੂੰ ਨਾ ਗਰਮੀ ਲੱਗਦੀ ਹੈ, ਨਾ ਸਰਦੀ ਜਿਹੜੀ ਹੈ ਲੱਗਦੀ ਹੈ। ਕਿਉਂ? ਕੰਠ ਮਿਲਿਆ ਹਰ ਨਾਹੁ ਹੁੰਦਾ ਹੈ, ਉਹਨਾਂ ਦੇ ਕੰਠ ਦੇ ਨਾਲ ਪ੍ਰਭੂ ਪਰਮਾਤਮਾ ਦਾ ਹਮੇਸ਼ਾ ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਇਸ ਕਰਕੇ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਪਾਂ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਅਵਤਾਰੀ ਜਨਮ ਤੋਂ ਪਹਿਲਾਂ ਸਪਤ ਸਿੰਘ ਪਹਾੜ ਦੀਆਂ ਚੋਟੀਆਂ ਉੱਤੇ ਇੱਕ ਰਿਖੀ ਦੇ ਰੂਪ ਵਿੱਚ ਤਪ ਕਰਦੇ ਰਹੇ। ਇਹ ਤਪਸ ਸਿੰਘ ਹੋਈ ਚੋਟੀ ਬਰਫ਼ ਦਾ ਘਰ ਹੈ ਤੇ ਆਪ ਜੀ ਉੱਥੋਂ ਦੀ ਸਰਦੀ ਦਾ ਕੋਈ ਵੀ ਅਸਰ ਨਾ ਹੋਇਆ। ਕਿਉਂ? ਕੰਠ ਮਿਲਿਆ ਹਰ ਨਾਮ ਸੀ, ਕੰਠ ਦੇ ਨਾਲ ਪ੍ਰਮਾਤਮਾ ਦਾ ਨਾਮ ਹਰ ਵੇਲੇ ਜਪਦੇ ਸੀ, ਹਰ ਵੇਲੇ ਬੰਦਗੀ ਕਰਦੇ ਸੀ।
ਕਿਉਂਕਿ ਪਾਤਸ਼ਾਹ ਕਹਿੰਦੇ ਨੇ, ਅਬ ਮੈਂ ਆਪਣੀ ਕਥਾ ਬਖਾਨੂ, ਤਪ ਸਾਧਤ ਮੈਂ ਸਾਧਤ ਜੇ ਬਿਧ ਮੋਹਿ ਆਨੂ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ। ਸਪਤ ਸਿੰਘ ਤਿਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤਹ ਹਰ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹੋਏ ਗਇਓ। ਭਾਵ ਕਿ ਉਹ ਜਿਹੜੀ ਹੈ ਸਪਤ ਸੱਤਾ ਜਿਹੜੀ ਹੈ, ਉਹਨਾਂ ਦੀਆਂ ਚੋਟੀਆਂ, ਉਹਨਾਂ ਉੱਤੇ ਜਿਹੜਾ ਹੈ ਹੇਮਕੁੰਟ ਜਿਹੜਾ ਹੈ ਉਹ ਬਿਰਾਜਮਾਨ ਹੈ। ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਜਿਹੜੀ ਹੈ ਬੰਦਗੀ ਕੀਤੀ, ਸਿਮਰਨ ਕੀਤਾ। ਏਕ ਤੇ ਦਵੈ ਤੇ ਏਕ ਰੂਪ ਹੋਏ ਗਇਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਭਗਤੀ ਕੀਤੀ, ਬੰਦਗੀ ਕੀਤੀ, ਦਵੈ ਤੇ ਇੱਕ ਰੂਪ ਹੋ ਗਏ। ਔਰ ਫਿਰ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਨੇ ਰਿਖੀ ਜੋ ਦੁਸ਼ਟ ਦਮਨ ਸਨ, ਉਹਨਾਂ ਨੂੰ ਕਿਹਾ ਕਿ ਕਲਯੁਗ ਦੇ ਵਿੱਚ ਹੁਣ ਜਾ ਕਰਕੇ ਜਿਹੜੀ ਹੈ ਤੁਸੀਂ ਗਰੀਬਾਂ ਦੀ, ਮਜ਼ਲੂਮਾਂ ਦੀ ਰੱਖਿਆ ਕਰੋ। ਔਰ ਸੁਤ ਤੋਹਿ ਨਿਵਾਜਾ, ਕਹਿੰਦੇ ਮੈਂ ਤੈਨੂੰ ਆਪਣਾ ਪੁੱਤਰ ਜਿਹੜਾ ਹੈ ਪਰਮਾਤਮਾ ਨੇ ਜਿਹੜਾ ਹੈ ਉਹ ਕਹਿ ਕੇ ਫਿਰ ਭੇਜਿਆ। ਇਸੇ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਰਤਾਰਪੁਰ ਰਾਵੀ ਦੇ ਨਿਵਾਸ ਸਮੇਂ ਸਵਾ ਪਹਿਰ ਰਾਤ ਰਹਿੰਦੀ ਦਿਨ ਚੜ੍ਹੇ ਤੱਕ ਰਾਵੀ ਦੇ ਵਗਦੇ ਪਾਣੀ ਦੇ ਵਿੱਚ ਖੜੋ ਕੇ ਭਜਨ ਸਿਮਰਨ ਕਰਿਆ ਕਰਦੇ ਸਨ। ਆਪ ਇਹਨਾਂ ਵਸਤਰ ਸੰਭਾਲਣ ਵਾਸਤੇ ਭਾਈ ਲਹਿਣਾ ਜੀ ਰਾਵੀ ਦੇ ਕੰਢੇ ਤੇ ਬੈਠੇ ਰਹਿੰਦੇ ਸਨ। ਇੱਕ ਦਿਨ ਪੋਹ ਦੇ ਮਹੀਨੇ ਦੇ ਵਿੱਚ, ਗਲ ਦੇ ਵਿੱਚ, ਪੋਹ ਮਹੀਨੇ ਦੀ ਗੱਲ ਹੈ ਕਿ ਭਾਈ ਲਹਿਣਾ ਜੀ ਸਵੇਰ ਦੀ ਤਲੇਰ ਪੈਣ ਦੇ ਨਾਲ ਕੱਪੜੇ ਭਿੱਜ ਗਏ। ਠੰਡੀ ਹਵਾ ਦੇ ਕਰਕੇ, ਨਦੀ ਦੀ ਜਿਹੜੀ ਹੈ ਉਹ ਕਿਨਾਰਾ ਹੋਣ ਕਰਕੇ, ਸੀਤ ਰੁੱਤ ਹੋਣ ਕਰਕੇ, ਕੱਪੜੇ ਗਿੱਲੇ ਹੋਣ ਕਰਕੇ ਸ੍ਰੀ ਭਾਈ ਲਹਿਣਾ ਜੀ ਦਾ ਸਰੀਰ ਜਿਹੜਾ ਕੰਬਣ ਲੱਗ ਗਿਆ ਤੇ ਦੰਦ ਜੁੜ ਗਏ ਤੇ ਬੇਸੁੱਧ ਹੋ ਕੇ ਧਰਤੀ ਤੇ ਲੇਟ ਗਏ। ਤੇ ਆਪ ਜੀ ਦੀ ਇਹ ਦਸ਼ਾ ਨੂੰ ਵੇਖ ਕੇ ਸਤਿਗੁਰੂ ਜੀ ਪਾਣੀ ਵਿੱਚੋਂ ਬਾਹਰ ਆਏ ਤੇ ਆਪਣਾ ਚਰਨ ਸ੍ਰੀ ਭਾਈ ਲਹਿਣਾ ਜੀ ਨੂੰ ਸਰੀਰ ਨਾਲ ਛੁਆਇਆ। ਚਰਨ ਛੂਹਣ ਦੇ ਨਾਲ ਭਾਈ ਲਹਿਣਾ ਜੀ ਦੇ ਸਰੀਰ ਦੇ ਵਿੱਚ ਸਰਦੀ ਦੂਰ ਹੋ ਗਈ ਤੇ ਆਪ ਹੋਸ਼ ਦੇ ਵਿੱਚ ਆਏ। ਅਜਿਹੀ ਸਰਦੀ ਰੁੱਤ ਦੀ ਸਰਦੀ ਅਤੇ ਠੰਡਾ ਪਾਣੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦਾ ਕੋਈ ਵੀ ਵਿਗਾੜ ਨਹੀਂ ਸਕਿਆ। ਕਿਉਂ? ਆਪ ਜੀ ਦੇ ਕੰਠ ਮਿਲਿਆ ਹਰ ਨਾਉ ਸੀ। ਪਰੰਤੂ ਭਾਈ ਲਹਿਣਾ ਜੀ ਉਸ ਸਿੱਖ ਰੂਪ ਦੇ ਵਿੱਚ ਸਨ, ਇਸ ਕਰਕੇ ਜਿਹੜੀ ਆ ਸਰਦੀ ਦਾ ਜਿਹੜਾ ਹੈ ਉਹਦਾ ਅਸਰ ਹੋ ਕੇ ਬੇਸੁੱਧ ਹੋ ਕੇ ਡਿੱਗ ਪਏ ਸੀ। ਇਹ ਹੈ ਪਤੀ ਪਰਮਾਤਮਾ ਦੇ ਕੰਠ ਮਿਲਣ ਦੇ ਨਾਲ ਮਹਾਤਮਾ ਆਪ ਜੀ ਦੇ ਪ੍ਰਸਿੱਧ ਜੋ ਸਤਿਗੁਰਾਂ ਦੀਆਂ ਸਾਖੀਆਂ ਨੇ, ਉਹਨਾਂ ਦੀਆਂ ਮਹਿਮਾ ਹੈ, ਉਹਨਾਂ ਦੇ ਵਿੱਚ ਸਤਿਗੁਰਾਂ ਨੇ ਜਿਹੜਾ ਹੈ ਉਹ ਦੱਸਿਆ ਹੈ।
ਮਨ ਵੇਧਿਆ ਚਰਨਾਰਵਿੰਦ ਦਰਸ਼ਨ ਲੱਗੜਾ ਸਾਹੁ। ਤੇ ਉਹਨਾਂ ਦਾ ਮਨ ਚਰਨ ਕਮਲਾਂ ਦੇ ਨਾਲ ਬੰਨ੍ਹਿਆ ਹੋਇਆ ਹੈ ਅਤੇ ਮਾਲਕ ਦੇ ਦਰਸ਼ਨਾਂ ਦੇ ਨਾਲ ਜੁੜਿਆ ਹੋਇਆ ਹੈ। ਐਸੋ ਜਗਿਆਸੂ ਰੂਪ ਇਸਤਰੀਆਂ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਤੀ ਪਤੀ ਪ੍ਰਮਾਤਮਾ ਗੁਰੂ ਸ਼ਬਦ ਦਾ ਅਭਿਆਸ ਕਰਦੇ ਨੇ, ਉਹਨਾਂ ਦੀ ਲਿਵ ਤੇ ਬਿਰਤੀ ਉਹਨਾਂ ਦੇ ਚਰਨ ਕਮਲਾਂ ਦੇ ਨਾਲ ਲੱਗੀ ਰਹਿੰਦੀ ਹੈ ਅਤੇ ਉਹਨਾਂ ਨੂੰ ਪ੍ਰਤੱਖ ਦਰਸ਼ਨ ਹੋ ਕੇ ਪ੍ਰਮਾਤਮਾ ਫਿਰ ਕਿਰਪਾ ਕਰਦੇ ਹੈ। ਇੱਕ ਸਮੇਂ ਸੰਤ ਬਾਬਾ ਹਰੀਦਾਸ ਜੀ ਮਹਾਰਾਜ, ਉਹ ਵੀ ਜਿਹੜਾ ਹੈ, ਕਿਉਂਕਿ ਉਸ ਸਮੇਂ ਜਿਹੜਾ ਹੈ ਜੂਨ ਜੁਲਾਈ ਦੇ ਵਿੱਚ ਜਾਂਦੇ ਨੇ ਹੇਮਕੁੰਟ ਸਾਹਿਬ ਨੂੰ, ਤੇ ਮਹਾਂਪੁਰਸ਼ਾਂ ਨੇ ਵੀ ਜਿਹੜਾ ਹੈ ਉਹ ਕਰੀਬ ਜਿਹੜਾ ਹੈ 82-83 ਸਾਲ ਦੀ ਉਮਰ ਦੇ ਵਿੱਚ ਜਾਣਾ ਕੀਤਾ, ਜਿੱਥੇ ਕਿ ਆਪਾਂ ਸੋਚ ਵੀ ਨਹੀਂ ਸਕਦੇ ਵੀ ਆਪਾਂ 82-83 ਸਾਲ ਦੀ ਉਮਰ ਦੇ ਵਿੱਚ ਸ੍ਰੀ ਹੇਮਕੁੰਟ ਸਾਹਿਬ ਨੂੰ ਚੱਲ ਜਾਵਾਂਗੇ ਜਾਂ ਅਮਰਨਾਥ ਦੀ ਯਾਤਰਾ ਨੂੰ ਚੱਲ ਜਾਵਾਂਗੇ। ਉਹਨਾਂ ਨੇ ਦੋਨੇ ਯਾਤਰਾ ਜਿਹੜੀਆਂ ਨੇ 80 ਸਾਲ ਦੀ ਉਮਰ ਤੋਂ ਬਾਅਦ ਕੀਤੀਆਂ। ਔਰ ਇਹ ਨਹੀਂ ਵੀ ਉੱਥੇ ਖੱਚਰਾਂ 'ਤੇ ਬਹਿ ਕੇ ਉੱਪਰ ਜਿਹੜਾ ਹੈ ਸਤਿਗੁਰਾਂ ਦੇ ਜਾ ਕੇ ਦਰਸ਼ਨ ਕੀਤੇ, ਆਪਣੇ ਪੈਦਲ ਚੱਲ ਕੇ ਉਹਨਾਂ ਨੇ ਜਿਹੜਾ ਹੈ ਹੇਮਕੁੰਟ ਸਾਹਿਬ ਦੇ ਦਰਸ਼ਨ ਕੀਤੇ। ਦੱਸਦੇ ਸਨ ਕਿ ਜਦੋਂ 100 ਕੁ ਕਰਮ ਜਿਹੜੀ ਹੈ ਚੱਲ ਕੇ ਫਿਰ ਚੱਲਿਆ ਨਾ ਜਾਵੇ, ਕਿਉਂਕਿ ਬਿਰਧ ਅਵਸਥਾ ਹੋਣ ਕਰਕੇ, ਤਾਂ ਕਹਿੰਦੇ ਮੈਂ ਉੱਥੇ ਇੱਕ ਪੱਥਰ ਦੇ ਰੇਹ ਤੇ ਉੱਤੇ ਇੱਕ ਪਾਸੇ ਬੈਠ ਗਏ। ਔਰ ਸੰਗਤਾਂ ਜਾਂਦੀਆਂ ਨੇ, ਸੰਗਤਾਂ ਆਉਂਦੀਆਂ ਨੇ। ਤਾਂ ਜਦੋਂ ਇਸ ਤਰ੍ਹਾਂ ਲੱਗਿਆ ਕਿ ਜਿਹੜਾ ਹੈ ਹੁਣ ਬੁਢੇਪਾ ਹੋਣ ਕਰਕੇ ਉੱਪਰ ਨਹੀਂ ਜਾਇਆ ਜਾਣਾ, ਤੇ ਸੰਤ ਬਾਬਾ ਹਰੀਦਾਸ ਮਹਾਰਾਜ ਨੇ ਕਿਹਾ, ਕਹਿਣ ਲੱਗੇ, ਕਲਗੀਧਰ ਪਾਤਸ਼ਾਹ, ਆਪ ਦੀ ਸੰਗਤ ਜਿਹੜੀ ਹੈ ਜੋ ਦਰਸ਼ਨ ਕਰਕੇ ਆਉਂਦੀ ਹੈ, ਮੇਰੇ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਕਿ ਜਿਹੜੀ ਆ ਸੰਗਤਾਂ ਤੇਰਾ ਦਰਸ਼ਨ ਕਰਕੇ ਆਉਂਦੀਆਂ ਨੇ, ਮੈਂ ਉਹਨਾਂ ਦਾ ਦਰਸ਼ਨ ਕਰਕੇ ਹੀ ਤੁਹਾਡਾ ਦਰਸ਼ਨ ਸਮਝਾਂਗੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹਜੇ ਕਹਿੰਦੇ ਇੱਦਾਂ ਮਨ ਦੇ ਵਿੱਚ ਸੋਚ ਹੀ ਰਹੇ ਸੀ, ਇੱਕ ਨੌਜਵਾਨ ਲੜਕਾ ਆਇਆ, ਕਹਿਣ ਲੱਗਾ, ਬਾਬਾ ਜੀ ਆਰਾਮ ਕਰ ਲਿਆ? ਕਹਿੰਦੇ ਮੇਰੇ ਤੋਂ ਵੀ ਕੁਦਰਤੀ ਕਹਿ ਹੋ ਗਿਆ, ਹਾਂਜੀ ਕਰ ਲਿਆ। ਕਹਿੰਦੇ ਚਲੋ ਉੱਠੋ ਫਿਰ। ਕਹਿੰਦੇ ਮੈਂ ਉੱਠ ਕੇ ਖੜ੍ਹਾ ਹੋ ਗਿਆ। ਕਹਿੰਦੇ ਉਹਨਾਂ ਨੇ ਮੈਨੂੰ ਬਾਂਹ ਤੋਂ ਫੜਿਆ ਤਾਂ ਕਹਿੰਦੇ ਆ ਜਾਓ ਚੱਲੀਏ। ਔਰ ਮੋਢੇ ਤੋਂ ਫੜ ਕੇ ਜਿਹੜਾ ਹੈ ਉਹ ਲੈ ਕੇ ਚੱਲਦੇ ਗਏ, ਚੱਲਦੇ ਗਏ। ਤਾਂ ਉਹਨਾਂ ਦੱਸਿਆ ਕਿ 100 ਕੁ ਕਰਮ ਜਿਹੜਾ ਹੈ ਫਿਰ ਮੈਨੂੰ ਨਾਲ ਇੱਦਾਂ ਫੜ ਕੇ ਲੈ ਕੇ ਗਏ। ਉਹ ਤੋਂ ਬਾਅਦ ਫਿਰ ਉਹ ਆਪਣੇ ਆਪ ਹੀ ਹੱਥ ਛੱਡ ਕੇ ਅੱਗੇ ਚੱਲਦੇ ਗਏ, ਚੱਲਦੇ ਗਏ। 100 ਕੁ ਕਰਮ ਕਹਿੰਦੇ ਮੈਨੂੰ ਦਿਖਾਈ ਦਿੱਤਾ, ਫਿਰ ਦਿਖਾਈ ਨਹੀਂ ਦਿੱਤਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਜਿਸ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਗਏ, ਉਹਨਾਂ ਨੇ ਆਪ ਜਿਹੜਾ ਹੈ ਫੜ ਕੇ ਜਿਹੜਾ ਹੈ ਫਿਰ ਸਤਿਗੁਰੂ ਆਪ ਲੈ ਕੇ ਜਾਂਦੇ ਨੇ। ਚਰਨ ਸਤਿਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਲੈ ਹੋਏ ਲੇਤ। ਆਪਾਂ ਇੱਕ ਕਦਮ ਚੱਲੀਏ ਤੇ ਸਤਿਗੁਰੂ ਕਰੋੜਾਂ ਹੀ ਕਦਮ ਸਾਨੂੰ ਲੈਣ ਵਾਸਤੇ ਆਉਂਦੇ ਨੇ। ਜਾ ਕਰਕੇ ਕਹਿੰਦੇ ਮੈਂ ਫਿਰ ਹੌਲੀ ਜਾਣੀ ਬਹਿ ਜਾਣਾ, ਕਦੀ ਚੱਲ ਪੈਣਾ, ਕਦੀ ਬਹਿ ਜਾਣਾ, ਚੱਲ ਜਾਣਾ। ਜਦੋਂ ਉੱਥੇ ਜਾ ਕੇ ਇਸ਼ਨਾਨ ਕੀਤਾ, ਜਦੋਂ ਇਸ਼ਨਾਨ ਕੀਤਾ, ਕਹਿਣ ਲੱਗੇ ਫਿਰ ਮੈਂ ਬਰਫ਼ ਵਰਗਾ ਪਾਣੀ ਸੀ। ਕਹਿਣ ਲੱਗੇ ਫਿਰ ਇਸ਼ਨਾਨ ਕੀਤਾ ਕਰਕੇ ਮੈਂ ਬਾਹਰ ਆ ਗਿਆ। ਫਿਰ ਕਹਿੰਦੇ ਮੇਰੇ ਮਨ ਦੇ ਵਿੱਚ ਆਇਆ ਵੀ ਮਨਾ, ਫਿਰ ਪਤਾ ਨਹੀਂ ਆ ਹੋਣਾ ਕਿ ਨਹੀਂ ਆ ਹੋਣਾ, ਵੀ ਕਿਉਂ ਨਾ ਹੋਵੇ ਵੀ ਜਿਹੜੇ ਹੈ ਕੇਸੀ ਇਸ਼ਨਾਨ ਵੀ ਕਰ ਲਈਏ। ਕਹਿਣ ਲੱਗੇ ਜਿਹੜਾ ਇੱਕ ਕਛਹਿਰਾ ਮੈਂ ਉਹ ਗਿੱਲਾ ਸੀ, ਉਹ ਲਾਹ ਕੇ ਰੱਖਿਆ ਸੀ, ਉਹੀ ਦੁਬਾਰਾ ਫਿਰ ਪਾ ਲਿਆ। ਕਹਿੰਦੇ ਉੱਥੇ ਇੱਕ ਬੰਦਾ ਸੀ, ਉਹ ਕਹਿਣ ਲੱਗੇ ਵੀ ਇਹ ਕੀ ਕਰਦਾ ਮੂਰਖ ਜਿਹਾ ਇਹ, ਵੀ ਕਦੀ ਪਾਣੀ ਕੱਪੜੇ ਪਾ ਲੈਂਦਾ, ਕਦੀ ਗਿੱਲੇ ਪਾ ਲੈਂਦਾ, ਕਦੀ ਫੇਰ ਪਾਣੀ 'ਚ ਵੜ ਗਿਆ। ਤਾਂ ਕਹਿਣ ਲੱਗੇ ਉੱਥੇ ਅਰਦਾਸ ਹੋ ਜਾਣੀ ਆ ਵੀ ਤੂੰ ਦਬਾ ਦਬ ਹੋ ਕੇ ਕੱਪੜੇ ਪਾ ਕੇ ਆ ਜਾ, ਤੇ ਅਸੀਂ ਤਾਂ ਜਿਹੜੀ ਹੈ ਮਸੀਂ ਚੁੱਭੀਆਂ ਲਾਈਆਂ, ਤੁਹਾਡੀ ਉਮਰ ਇੰਨੀ ਆ। ਤੇ ਕਹਿਣ ਲੱਗੇ ਫਿਰ ਜਿਹੜਾ ਹੈ ਦੁਬਾਰਾ ਫਿਰ ਕੇਸੀ ਇਸ਼ਨਾਨ ਕੀਤਾ, ਫਿਰ ਵਸਤਰ ਪਾਏ, ਫਿਰ ਜਾ ਕੇ ਅਰਦਾਸ ਦੇ ਵਿੱਚ ਸ਼ਾਮਲ ਹੋਏ। ਔਰ ਦੂਸਰੇ ਸਾਲ ਫਿਰ ਗਏ, ਫਿਰ ਜਾ ਕੇ ਦਰਸ਼ਨ ਮੇਲਾ ਕਰਕੇ ਆਏ। ਭਾਵ ਕਿ ਜਿਹੜਾ ਹੈ ਜਿਸ ਉਮਰ ਦੇ ਵਿੱਚ ਆਪਾਂ ਸੋਚ ਨਹੀਂ ਸਕਦੇ ਵੀ ਆਪਾਂ ਇਹਨਾਂ ਤੇ 80 ਸਾਲ ਦਾ ਜਦੋਂ ਬੰਦਾ ਹੋ ਜਾਂਦਾ ਹੈ, ਤਾਂ ਉਸ ਲਈ ਜਿਹੜਾ ਹੈ ਆਮ ਵੀ ਡੰਡਾ ਲੈ ਕੇ ਫੜ ਕੇ ਤੁਰਦਾ ਹੈ। ਤੇ ਜਿਹੜੀਆਂ ਪਹਾੜੀ ਰਸਤੇ ਤੇ ਤੁਰਨਾ ਜਾਂ ਹੇਮਕੁੰਟ ਦੀ ਧਰਤੀ ਤੇ ਜਾਣਾ, ਜਿੱਥੇ ਬਹੁਤ ਛੋਟਾ ਰਸਤਾ ਹੈ, ਅਮਰਨਾਥ ਦੀ ਯਾਤਰਾ ਕਰਨੀ ਤੇ ਜਿਹੜਾ ਬਹੁਤ ਕਠਿਨ ਰਸਤਾ ਹੈ, ਉਹਨਾਂ ਰਸਤਿਆਂ ਤੇ ਵੀ ਜਾ ਕਰਕੇ ਸੰਤ ਬਾਬਾ ਹਰੀਦਾਸ ਮਹਾਰਾਜ ਨੇ ਆਪਣੇ ਜਿਹੜਾ ਹੈ ਕਦਮਾਂ ਤੇ ਚੱਲਣਾ ਕੀਤਾ ਹੈ। ਔਰ ਚੱਲ ਕੇ ਜਿਹੜਾ ਹੈ, ਔਰ ਕਿਉਂ ਆਪਾਂ ਜਦੋਂ ਦੇਖਦੇ ਸੀ ਉਹਨਾਂ ਨੂੰ, ਜਦੋਂ ਵੀ ਡੇਰੇ ਆਉਂਦੇ ਸੀ ਤਾਂ ਉਹਨਾਂ ਨੇ ਬਰਾਂਡੇ ਦੇ ਵਿੱਚ ਬੈਠ ਕੇ, ਆਪਾਂ ਤਾਂ ਹੁਣ ਜਿਹੜਾ ਹੈ ਘਰਾਂ ਦੇ ਵਿੱਚ ਹੀਟਰ ਲਾ ਕੇ ਬਹਿੰਦੇ ਹਾਂ, ਕਮਰਾ ਬੰਦ ਕਰ ਲੈਂਦੇ ਹਾਂ, ਹੀਟਰ ਵੀ ਲਗਾ ਲੈਂਦੇ ਹਾਂ, ਰਜਾਈ ਵੀ ਬੜੀ ਵਧੀਆ ਲੈਂਦੇ ਹਾਂ। ਤਾਂ ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜਾ ਹੈ, ਜਿੰਨਾ ਤੋਂ ਅਸੀਂ ਸੁਰਤ ਸੰਭਾਈ, ਉਹਨਾਂ ਨੇ ਬਰਾਂਡੇ ਦੇ ਵਿੱਚ ਹੀ ਸੌਣਾ ਕੀਤਾ। ਔਰ ਉੱਥੇ ਉਹਨਾਂ ਨੇ ਜਦੋਂ ਮਨ ਕਰਨਾ ਲੇਟ ਜਾਣਾ, ਔਰ ਜਦੋਂ ਫਿਰ ਮਨ ਕਰਨਾ ਉੱਠ ਕੇ ਬੈਠ ਜਾਣਾ। ਭਾਵ ਭਜਨ ਸਿਮਰਨ ਦੀ ਬੰਦਗੀ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਵੱਧ ਤੋਂ ਵੱਧ ਸਮਾਂ ਜਿਹੜਾ ਹੈ ਉਹ ਮਾਲਕ ਦੀ ਬਾਣੀ ਪੜ੍ਹਦਿਆਂ ਨੇ, ਸੁਖਮਨੀ ਸਾਹਿਬ ਦੇ ਜਾਪ ਕਰਨਾ, ਪੰਜਾਂ ਬਾਣੀਆਂ ਦੇ ਜਾਪ ਕਰਨਾ। ਜਦੋਂ ਬੈਠਿਆਂ ਬੈਠਿਆਂ ਥੱਕ ਜਾਣਾ ਤਾਂ ਫਿਰ ਉਹਨੇ ਗੁਰੂ ਸ਼ਬਦ ਦਾ ਅਭਿਆਸ ਕਰਨਾ, ਲੇਟ ਕੇ ਫਿਰ ਜਿਹੜਾ ਮਾਲਾ ਨੂੰ ਉਹ ਜਪਦੇ ਰਹਿਣਾ।
ਭਾਵ ਜਿਨ੍ਹਾਂ ਨੇ ਇਸ ਸੰਸਾਰ ਦੇ ਵਿੱਚ ਕੁਝ ਕੀਤਾ ਹੁੰਦਾ, ਧੰਨ ਧੰਨ ਬਾਬਾ ਹੀਰਾ ਦਾਸ ਮਹਾਰਾਜ, ਜਿਨ੍ਹਾਂ ਦੇ ਆਪਾਂ ਤਪੋਮਈ ਸਥਾਨਾਂ ਤੇ ਆਏ ਹਾਂ, ਜਿਨ੍ਹਾਂ ਦੇ ਨਾਮ ਤੇ ਡੇਰਾ ਬਣਿਆ ਹੈ, ਆਪਾਂ ਇਹਨਾਂ ਦੇ ਜਿਹੜੇ ਹੈ ਅਸੀਂ ਤੁਸੀਂ ਜਿਹੜਾ ਹੈ ਭਾਵੇਂ ਸਰੀਰ ਕਰਕੇ ਦਰਸ਼ਨ ਨਹੀਂ ਕੀਤੇ, ਪਰ ਉਹਨਾਂ ਦੇ ਤਪੋਮਈ ਸਥਾਨਾਂ ਤੇ ਆਏ ਹਾਂ। ਕਿਉਂ? ਕਿਉਂਕਿ ਉਹਨਾਂ ਨੇ ਉਸ ਮਾਲਕ ਦੀ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ, ਨਾਮ ਜਪਿਆ ਹੈ। ਇਸ ਕਰਕੇ ਜਿਹੜਾ ਹੈ ਉਹਨਾਂ ਦੇ ਸਥਾਨ ਤੇ ਆਪਾਂ ਨਤਮਸਤਕ ਹੋਣ ਵਾਸਤੇ ਆਉਂਦੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਹਾਂ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਉਹਨਾਂ ਨੇ ਇੱਕ ਗੋਬਿੰਦ ਗੋਪਾਲ ਰਾਜੇ ਦੀ ਓਟ ਹੁੰਦੀ ਹੈ, ਕੇਵਲ ਤੇ ਕੇਵਲ ਇੱਕ ਸਤਿਗੁਰਾਂ ਦੀ ਓਟ ਹੁੰਦੀ ਹੈ, ਮਾਲਕ ਦੀ ਓਟ ਹੁੰਦੀ ਹੈ ਅਤੇ ਆਪਣੇ ਸੁਆਮੀ ਦੀ ਸੇਵਾ ਤੋਂ ਹੀ ਲਾਭ ਪ੍ਰਾਪਤ ਕਰਦੇ ਨੇ। ਸਾਡੇ ਵਾਂਗੂ ਨਹੀਂ ਕਦੇ ਕਿਤੇ ਚਲੇ ਗਏ, ਕਦੇ ਕਿਤੇ ਚਲੇ ਗਏ, ਕਦੇ ਕਿਤੇ ਭਟਕਣਾ ਹੋ ਗਈ, ਕਦੇ ਕਿਤੇ ਭਟਕਣਾ ਹੋ ਗਈ, ਇੱਦਾਂ ਨਹੀਂ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਕੇਵਲ ਤੇ ਕੇਵਲ ਇੱਕ ਉਸ ਨਿਰੰਕਾਰ ਦੀ, ਅਕਾਲ ਪੁਰਖ ਦੀ ਬੰਦਗੀ ਦੇ ਵਿੱਚ ਜੁੜਦੇ ਨੇ, ਗੁਰਬਾਣੀ ਨੂੰ ਪੜ੍ਹਦੇ ਨੇ, ਸਿਮਰਨ ਕਰਦੇ ਨੇ। ਔਰ ਜੋ ਆਪਣੇ ਇੱਕ ਸੁਆਮੀ ਤੋਂ ਬਿਨਾਂ ਹੋਰ ਕਿਸੇ ਦੇ ਆਸਰੇ ਤੇ ਭਰੋਸਾ ਨਹੀਂ ਲੈਂਦੇ, ਉਹਨਾਂ ਨੂੰ ਹੀ ਉਹਨਾਂ ਦੀ ਸੇਵਾ ਦਾ ਜਿਹੜਾ ਹੈ ਉਹ ਭਗਤੀ ਦਾ ਲਾਭ ਪ੍ਰਾਪਤ ਹੁੰਦਾ ਹੈ। ਪਰੰਤੂ ਜਿਹੜੇ ਦੁਚਿੱਤੇ ਹੋ ਕਰਕੇ ਕਦੀ ਕਿਤੇ ਕਰ ਚਲੇ ਗਏ, ਕਦੀ ਕਿਤੇ ਚਲੇ ਗਏ, ਕਦੀ ਕਿਤੇ ਚਲੇ ਗਏ, ਕਿਤੇ ਮਨ ਹੀ ਨਹੀਂ ਟਿਕਦਾ ਉਹਨਾਂ ਦਾ, ਇੱਕ ਥਾਂ ਜਿਹੜੀ ਹੈ ਬਿਰਤੀ ਲੱਗੇ ਹੀ ਨਹੀਂ, ਤਾਂ ਫਿਰ ਜਿਹੜਾ ਹੈ ਉਹ ਲਾਭ ਪ੍ਰਾਪਤ ਨਹੀਂ ਕਰਦੇ। ਦੋ ਚਿੱਤੇ ਕੀ ਦੋਏ ਥੂਨ ਗਰਾਨੀ, ਮੋਹ ਬਲੇਟਾ ਟੂਟਾ। ਭਾਵ ਚਿੱਤ ਦੀਆਂ ਦੋ ਬਿਰਤੀਆਂ ਵਾਲੇ ਦੀਆਂ ਦੋਵੇਂ ਪਰਮੇਸ਼ਰ ਦੇ ਪਾਸੇ, ਸੰਸਾਰ ਦੇ ਪਾਸੇ ਥੰਮੀਆਂ ਡਿੱਗ ਪਈਆਂ ਅਤੇ ਮੋਹ ਦਾ ਸਤੀਰ ਪਰਿਵਾਰ ਵੀ ਟੁੱਟ ਗਿਆ ਅਤੇ ਜਦੋਂ ਦੋ ਚਿੱਤੇ ਦੀ ਕੋਈ ਵੀ ਗੱਲ ਦੀ ਸਿਰੇ ਨਾ ਚੜ੍ਹੀ, ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਇਸ ਕਰਕੇ ਜਿਹੜਾ ਹੈ ਸਤਿਗੁਰਾਂ ਦਾ ਜਿਹੜਾ ਹੈ ਓਟ ਆਸਰਾ ਨੂੰ ਲੈਣਾ, ਉਹੀ ਸਾਰਿਆਂ ਤੋਂ ਵੱਡਾ ਹੈ। ਵਿਖਿਆ ਪੋਹਿ ਨ ਸਕਈ ਮਿਲ ਸਾਧੂ ਗੁਣ ਗਾਹੋ। ਔਰ ਉਹਨਾਂ ਨੂੰ ਵਿਕਾਰ ਅਸਰ ਨਹੀਂ ਕਰ ਸਕਦੇ। ਜੋ ਸੰਤ ਜਨਾਂ ਦੇ ਨਾਲ ਮਿਲ ਕੇ ਹਰੀ ਦੇ ਗੁਣ ਗਾਇਨ ਕਰਦੇ ਹਨ, ਸੰਤ ਜਨਾਂ ਨਾਲ ਮਿਲ ਕੇ ਤਥਾ ਸਤ ਸੰਗਤ ਕਰਕੇ ਪ੍ਰਮਾਤਮਾ ਦੇ ਗੁਣ ਗਾਉਣ ਦੇ ਨਾਲ ਮਨ ਦੇ ਵਿਕਾਰ, ਮਲ ਜਿਹੜੇ ਆ ਵਿਖੇਪ ਆ, ਵਰਣ ਆਦਿਕ ਦੂਰ ਹੋ ਜਾਂਦੇ ਨੇ ਅਤੇ ਮਨ ਨੂੰ ਵਿਸ਼ੇ ਵਿਕਾਰਾਂ ਰੂਪੀ ਜ਼ਹਿਰ, ਜਿਸ ਨੂੰ ਗ੍ਰਹਿਣ ਕਰਕੇ ਮਨ ਪ੍ਰਮਾਤਮਾ ਵੱਲੋਂ ਮਰ ਜਾਂਦਾ ਹੈ, ਅਸਰ ਨਹੀਂ ਕਰ ਸਕਦਾ। ਤੇ ਪ੍ਰਮਾਤਮਾ ਦੇ ਭਜਨ ਸਿਮਰਨ ਨਾਲ ਮਨ ਦਾ ਸਦਾ ਹੀ ਵਿਸ਼ੇ ਵਿਕਾਰਾਂ ਤੋਂ ਨਿਰਮਲ ਤੇ ਜੀਵਤ ਭਾਵ ਸਥਿਰ ਰਹਿੰਦਾ ਹੈ। ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ, ਅੰਮ੍ਰਿਤ ਬਿਖ ਲਹਿ ਜਾਏ ਰਾਮ। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ ਰਾਮ। ਜਿਹੜਾ ਮਨ ਹੈ, ਉਨਾ ਚਿਰ ਇਹ ਸੁੱਕਾ ਹੀ ਹੈ ਜਿੰਨਾ ਚਿਰ ਇਹ ਗੁਰੂ ਦਾ ਸ਼ਬਦ ਦਾ ਅਭਿਆਸ ਨਹੀਂ ਕਰਦਾ, ਰਾਮ ਰਾਮ ਨਹੀਂ ਕਰਦਾ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਗੋਡ ਗੋਡ ਨਹੀਂ ਕਰਦਾ। ਭਾਵ ਜਿਸ ਵੀ ਧਰਮ ਦੇ ਵਿੱਚ ਹੈ, ਉਸ ਧਰਮ ਦੇ ਅਨੁਸਾਰ ਉਸ ਨਿਰੰਕਾਰ ਦਾ ਸਿਮਰਨ ਕਰਨਾ ਚਾਹੀਦਾ। ਗੁਰੂ ਰਾਮਦਾਸ ਮਹਾਰਾਜ ਬਿਹਾਗੜਾ ਮਹੱਲਾ ਚੌਥਾ 'ਚ ਫਰਮਾਨ ਕਰਦੇ ਨੇ, ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ ਰਾਮ। ਜਦੋਂ ਉਹ ਸੁੱਕਾ ਵੀ ਫਿਰ ਜਿਹੜਾ ਹੈ ਉਹ ਹਰਾ ਹੋ ਜਾਂਦਾ ਹੈ, ਜਦੋਂ ਪਰਮੇਸ਼ਰ ਦਾ ਨਾਮ ਇਹ ਜਪਦਾ ਹੈ, ਜਦੋਂ ਇਹ ਬੰਦਗੀ ਕਰਦਾ ਹੈ, ਫਿਰ ਮਨ ਦੇ ਵਿੱਚ ਖੇੜਾ ਰਹਿੰਦਾ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਤੇ ਜੀਵ ਰੂਪੀ ਇਸਤਰੀ ਜਿੱਥੋਂ ਉਤਪੰਨ ਹੋਈ ਸੀ, ਉੱਥੇ ਉਸ ਵਿੱਚ ਹੀ ਜਾ ਕੇ ਮਿਲ ਗਈ। ਪਰ ਸੱਚੀ ਪ੍ਰੀਤ ਕਰਕੇ ਸਮਾਹੋ, ਸਲਾਹੁਣਾ, ਸਰੂਪ ਵਿੱਚ ਲੀਨਤਾ ਹੁੰਦੀ ਹੈ। ਵਿਕਾਰਾਂ ਦੀ ਮੈਲ ਤੋਂ ਨਿਰਮਲ ਹੋ ਜਾਣ ਕਰਕੇ ਇਹ ਜਗਿਆਸੂ ਰੂਪ ਇਸਤਰੀ ਜਿਸ ਜੋਤ ਸਰੂਪ ਵਿੱਚੋਂ ਪੈਦਾ ਹੋਈ ਸੀ, ਅੰਤ ਉਸੀ ਦੇ ਵਿੱਚ ਹੀ ਲੀਨ ਹੋ ਗਈ। ਕਰ ਗਹਿ ਲੀਨੀ ਪਾਰਬ੍ਰਹਮ ਬਹੁੜ ਨ ਵਿਛੜੀ ਆਹੋ। ਤੇ ਜਿਸ ਨੂੰ ਪਰਮਾਤਮਾ ਨੇ ਹੱਥ ਫੜ ਕੇ ਆਪਣੀ ਕਰ ਲਿਆ ਹੈ, ਉਹ ਫਿਰ ਉਸ ਨਾਲੋਂ ਵਿਛੜਦੀ ਨਹੀਂ। ਜਿਹੜੀ ਜੀਵ ਰੂਪੀ ਇਸਤਰੀ ਆਪਣੇ ਪਤੀ ਪਰਮਾਤਮਾ ਨਾਲ ਸੱਚੀ ਪ੍ਰੀਤ ਕਰਦੀ ਹੈ, ਉਸ ਨੂੰ ਉਹ ਬੁੱਧੀ ਰੂਪ ਬਾਂਹ ਤੋਂ ਫੜ ਕੇ ਆਪਣੀ ਕਰ ਲੈਂਦਾ ਹੈ ਅਤੇ ਫਿਰ ਆਪਣੇ ਨਾਲੋਂ ਵਿਛੋੜਦਾ ਨਹੀਂ। ਸਾਧਨ ਰੰਡ ਨਾ ਵੈਸੇ ਜੇ ਸਤਿਗੁਰ ਮਾਹੇ ਸਮਾਹੇ। ਜਿਹੜੇ ਸਤਿਗੁਰ ਦੇ ਸ਼ਬਦ ਦੇ ਵਿੱਚ ਸਮਾ ਜਾਂਦਾ ਹੈ, ਸਤਿਗੁਰ ਦੀ ਬੰਦਗੀ ਕਰਦਾ ਹੈ, ਉਹ ਇਸ ਲੋਕ ਅਤੇ ਪਰਲੋਕ ਦੇ ਸਹਾਈ ਹੋ ਜਾਂਦੇ ਨੇ। ਸਤਿਗੁਰ ਕਿਰਪਾ ਕਰਦੇ ਨੇ। ਪਿਰ ਰਸਾਲੂ ਨੌਤ ਨੂੰ ਸਾਚੋ ਮਰੇ ਨਾ ਜਾਏ, ਫਿਰ ਉਹਨਾਂ ਦਾ ਮਰਨਾ ਨਹੀਂ ਹੁੰਦਾ। ਔਰ ਉਸ ਦਰਗਾਹ ਦੇ ਜਿਹੜੇ ਉਹ ਫਿਰ ਵਾਸੀ ਹੋ ਜਾਂਦੇ ਨੇ। ਵਾਰ ਜਾਉ ਲੱਖ ਬੇਰੀਆ ਸੱਜਣ ਅਗੰਮ ਅਗਾਹੋ। ਮੈਂ ਲੱਖ ਬੇਰੀਆਂ, ਲੱਖ ਬੇਰ ਬਲਿਹਾਰ ਜਾਂਦਾ ਹਾਂ ਉਸ ਮਨ ਬਾਣੀ ਦੀ ਪਹੁੰਚ ਤੋਂ ਪਰੇ ਅਥਾਹ ਹਰੀ ਸੱਜਣ ਤੋਂ। ਜੋ ਇੱਕ ਬੇਰ ਬਾਂਹ ਫੜ ਕੇ ਫਿਰ ਵਿਛੋੜਦਾ ਨਹੀਂ, ਉਹ ਅਥਾਹ ਦੇ ਮਨ ਵਿੱਚ ਪਹੁੰਚ ਤੋਂ ਪਰੇ ਪਰਮਾਤਮਾ ਮਿੱਤਰ ਤੋਂ ਲੱਖਾਂ ਵੇਰ ਸਦਕੇ ਤੇ ਕੁਰਬਾਨ ਜਾਈਏ। ਸਰਬ ਭਏ ਨਾਰਾਇਣ ਨਾਨਕ ਦਰ ਪਿਆਹੋ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਥਨ ਕਰਦੇ ਨੇ, ਵਾਹਿਗੁਰੂ ਨੂੰ ਉਸ ਦੇ ਦਰ ਉੱਤੇ ਪਿਆਂ ਦੀ ਲਾਜ ਪੈਂਦੀ ਹੈ। ਜੋ ਸ਼ਰਧਾ ਤੇ ਪ੍ਰੇਮ ਦੇ ਨਾਲ ਉਸ ਅੱਗੇ ਦੀਨ ਹੋ ਕਰਕੇ ਆਪਣੇ ਆਪ ਨੂੰ ਅਰਪਣ ਕਰ ਦਿੰਦੇ ਨੇ, ਫਿਰ ਸਤਿਗੁਰੂ ਉਹਨਾਂ ਦੀ ਜਿਹੜੀ ਹੈ ਲਾਜ ਪਤ ਰੱਖਦੇ ਨੇ, ਸਤਿਗੁਰੂ ਫਿਰ ਪੈਜ ਰੱਖਦੇ ਨੇ। ਜਿਸ ਤਰ੍ਹਾਂ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੀਰਾ ਦੀ ਪੈਜ ਰੱਖੀ, ਲਾਜ ਰੱਖੀ। ਕਿਉਂ? ਬੰਗਾਲੇ ਨੂੰ ਛੱਡ ਕੇ ਬੁਲਾ ਕਰਕੇ ਜਿਹੜਾ ਸੱਪ ਜਿਹੜਾ ਹੈ ਕਹਿ ਦਿੱਤਾ, ਨੌ ਲੱਖਾ ਹਾਰ ਤੇਰੇ ਗੁਰੂਆਂ ਨੇ ਭੇਜਿਆ ਹੈ। ਔਰ ਜ਼ਹਿਰ ਦਾ ਪਿਆਲਾ ਜਿਹੜਾ ਸੀ ਉਹ ਵੀ ਕਿਹਾ ਕਿ ਆ ਤੂੰ ਛਕ ਲੈ, ਸਤਿਗੁਰੂ ਗੁਰਦਾਸ ਮਹਾਰਾਜ ਨੇ ਤੈਨੂੰ ਅੰਮ੍ਰਿਤ ਭੇਜਿਆ ਹੈ। ਤਾਂ ਮੀਰਾ ਬਾਈ ਨੇ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਕਰਕੇ ਉਹ ਜ਼ਹਿਰ ਦਾ ਪਿਆਲਾ ਵੀ ਪੀ ਗਈ। ਔਰ ਜਿਹੜਾ ਸੱਪ ਸੀ, ਜਿਹਨੂੰ ਕੋਬਰਾ ਸੱਪ ਕਿਹਾ ਜਾਂਦਾ, ਜ਼ਹਿਰੀਲਾ ਸੱਪ ਸੀ ਜਿਹੜਾ, ਉਹਨੂੰ ਵੀ ਜਿਹੜਾ ਹੈ ਧਿਆਨ ਕਰਕੇ ਸਤਿਗੁਰਾਂ ਦਾ, ਉਹਨੂੰ ਵੀ ਗਲ ਦੇ ਵਿੱਚ ਪਾ ਲਿਆ, ਉਹ ਵੀ ਨੌ ਲੱਖਾ ਹਾਰ ਬਣ ਗਿਆ। ਕਿਉਂਕਿ ਇਤਿਹਾਸ ਆਪਾਂ ਪੜ੍ਹਦੇ ਸੁਣਦੇ ਹਾਂ। ਇਸ ਕਰਕੇ ਜਿਹੜਾ ਹੈ ਜਦੋਂ ਉਹਨਾਂ ਦਾ ਵਿਸ਼ਵਾਸ ਸੀ ਤਾਂ ਉਹ ਬਣਿਆ। ਸਾਡਾ ਵਿਸ਼ਵਾਸ ਜਿਹੜਾ ਡਗਮਗਾਉਂਦਾ ਰਹਿੰਦਾ ਹੈ, ਇਸ ਕਰਕੇ ਅਸੀਂ ਕਿਸੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਸਰਬ ਭਏ ਨਾਰਾਇਣ ਨਾਨਕ ਦਰ ਪਿਆਹੁ। ਤੇ ਸਤਿਗੁਰੂ ਜੀ ਕਥਨ ਕਰਦੇ ਨੇ ਕਿ ਵਾਹਿਗੁਰੂ ਉਸ ਦਰ ਉੱਤੇ ਪਿਆਂ ਦੀ ਲਾਜ ਰੱਖਦਾ ਹੈ। ਸਤਿਗੁਰੂ ਗਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੀਰਾ ਦੀ ਫਿਰ ਲਾਜ ਰੱਖੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਭਿੱਟ ਦੇ, ਨਾਮਦੇਉ ਮੁਖ ਲਾਇਆ। ਜਦੋਂ ਸਤਿਗੁਰੂ ਨਾਮਦੇਵ ਮਹਾਰਾਜ ਮੰਦਰ ਵਿਖੇ ਗਏ ਤਾਂ ਉਸ ਵੇਲੇ ਬ੍ਰਾਹਮਣਾਂ ਨੇ ਉਹਨਾਂ ਨੂੰ ਅੰਦਰ ਨਾ ਵੜਨ ਦਿੱਤਾ ਤੇ ਸਤਿਗੁਰਾਂ ਨੂੰ ਜਦੋਂ ਉਹਨਾਂ ਨੇ ਧੱਕੇ ਮਾਰੇ ਤਾਂ ਮੰਦਰ ਦੇ ਪਿੱਛੇ ਬੈਠ ਕੇ ਹੀ ਉਹ ਅਕਾਲ ਪੁਰਖ ਦਾ ਸਿਮਰਨ ਕਰਦੇ ਰਹੇ। ਤਾਂ ਫਿਰ ਹੁਣ ਵੀ ਜਾ ਕੇ ਦੇਖੋ ਤੇ ਉਹ ਮੰਦਰ ਦਾ ਜਿਹੜਾ ਮੂੰਹ ਹੈ ਉਹ ਪਿਛਲੇ ਪਾਸੇ ਨੂੰ ਹੈ, ਔਰ ਉਹ ਮੰਦਰ ਜਿਹੜਾ ਸੀ ਉਹ ਭਗਵਾਨ ਨੇ ਫੇਰ ਦਿੱਤਾ। ਇਸ ਕਰਕੇ ਜਿਹੜਾ ਹੈ ਪ੍ਰਹਿਲਾਦ ਨੇ ਜਿਹੜਾ ਹੈ ਉਹਨੇ ਬੰਦਗੀ ਕੀਤੀ, ਸਿਮਰਨ ਕੀਤਾ। ਉਹਦੇ ਪਿਤਾ ਨੇ ਕਿੰਨਾ ਕੁਛ ਉਹਦੇ 'ਤੇ ਜ਼ਬਰ ਕੀਤਾ, ਜ਼ੁਲਮ ਕੀਤਾ। ਆਖਰਕਾਰ ਥੰਮ੍ਹਾਂ ਨੂੰ ਵੀ ਜੱਫੀਆਂ ਪਾਉਣ ਵਾਸਤੇ ਕਿਹਾ, ਤੱਤੇ ਥੰਮ੍ਹਾਂ ਨੂੰ। ਤਾਂ ਫਿਰ ਜਿਹੜਾ ਹੈ ਪ੍ਰਹਿਲਾਦ ਨੇ ਜਿਹੜਾ ਹੈ ਭਗਵਾਨ ਦਾ ਰਾਮ ਰਾਮ ਦਾ ਨਾਮ ਕਰਦੇ ਹੋਏ ਨੇ ਜਦੋਂ ਉਹਨੂੰ ਥੰਮ੍ਹ ਦੇ ਕੋਲ ਗਿਆ ਤੇ ਉਹ ਫਟ ਗਿਆ ਤੇ ਨਰ ਸਿੰਘ ਦਾ ਅਵਤਾਰ ਪੈਦਾ ਹੋ ਕਰਕੇ ਭਗਵਾਨ ਨੇ ਫਿਰ ਉਹ ਦੁਸ਼ਟ ਹਰਨਾਕਸ਼ ਨੂੰ ਜਿਹੜਾ ਹੈ ਆਪਣੇ ਹੱਥਾਂ ਦੇ ਨਹੁੰਆਂ ਦੇ ਨਾਲ ਹੀ ਉਹਦਾ ਜਿਹੜਾ ਹੈ ਪਾੜ ਪਾੜ ਕੇ ਸਿੱਟ ਦਿੱਤਾ। ਇਸ ਕਰਕੇ ਜਿਹੜਾ ਹੈ, ਜਿਹੜਾ ਉਸ ਮਾਲਕ ਦੀ ਓਟ ਰੱਖ ਲੈਂਦੇ ਨੇ, ਉਹਦੇ 'ਤੇ ਹੀ ਇਕੱਲਾ ਵਿਸ਼ਵਾਸ ਕਰ ਲੈਂਦੇ ਨੇ, ਫਿਰ ਮਾਲਕ ਜਿਹੜਾ ਹੈ ਉਹ ਲਾਜ ਰੱਖਦਾ ਹੈ, ਫਿਰ ਪੱਤ ਰੱਖਦਾ ਹੈ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੈ ਬੇਪਰਵਾਹੁ। ਤੇ ਪੋਹ ਦਾ ਮਹੀਨਾ ਉਹਨਾਂ ਸਾਰਿਆਂ ਨੂੰ ਸੁੱਖਾਂ ਸਹਿਤ ਸੋਭਨੀਕ ਹੁੰਦਾ ਹੈ, ਜਿਸ ਨੂੰ ਉਸ ਬੇਪਰਵਾਹ ਪਰਮੇਸ਼ਰ ਪਰਮਾਤਮਾ ਬਖਸ਼ਿਸ਼ ਕਰ ਦਿੰਦਾ ਹੈ। ਤੇ ਪੋਹ ਮਹੀਨੇ ਦੇ ਵਿੱਚ ਦੁਬਾਰਾ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਨੂੰ ਪਰਮਾਤਮਾ ਆਪਣੇ ਪੈਜ ਰੱਖਣ ਵਾਲੇ ਸੁਭਾਅ ਦੀ ਬਖਸ਼ਿਸ਼ ਕਰਦੇ ਨੇ, ਉਹ ਸਾਰੇ ਸੁੱਖਾਂ ਨੂੰ ਪ੍ਰਾਪਤ ਕਰਕੇ ਸੋਭਾ ਪਾਉਂਦੇ ਨੇ। ਪੋਖ ਤੁਖਾਰ ਪੜੇ ਬਨ ਤ੍ਰਿਣ ਰਸ ਸੂਖੈ, ਆਵਤ ਕੀ ਨਾਹੀ ਮਨ ਤਨ ਬਸੈ ਮੁਖੇ। ਕਹਿੰਦੇ ਪੋਹ ਮਹੀਨੇ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਕਿ ਪੋਹ ਮਹੀਨੇ ਵਿੱਚ ਇਤਨੀ ਸਰਦੀ ਪੈਂਦੀ ਹੈ ਜੋ ਬ੍ਰਿਛ, ਬੂਟੇ ਅਤੇ ਤ੍ਰਿਣ ਦੇ ਰਸ ਜਿਹੜੇ ਉਹ ਸੁਕਾ ਦਿੰਦੀ ਹੈ ਜਦੋਂ ਕੋਰਾ ਪੈਂਦਾ। ਆਵਤ ਕੀ ਨਾਹੀ ਮਨ ਤਨ ਵਸੈ ਮੁਖੇ। ਕਹਿੰਦੇ, ਹੇ ਪਿਆਰੇ, ਤੂੰ ਆਉਂਦਾ ਕਿਉਂ ਨਹੀਂ? ਮੇਰੇ ਮਨ ਤਨ ਤੇ ਮੁਖ ਵਿੱਚ ਤੂੰ ਹੀ ਵਸ ਰਿਹਾ ਹੈ। ਭਾਵ ਸਵਾਸ ਸਵਾਸ ਤੈਨੂੰ ਹੀ ਯਾਦ ਕਰਦਾ ਤੇ ਤੂੰ ਪ੍ਰਤੱਖ ਰੂਪ ਵਿੱਚ ਮੈਨੂੰ ਦਰਸ਼ਨ ਕਿਉਂ ਨਹੀਂ ਦਿੰਦਾ?
ਮਨ ਤਨ ਰਵ ਰਹਿਆ, ਮਨ ਤਨ ਰਵ ਰਹਿਆ ਜਗ ਜੀਵਨ, ਗੁਰ ਸਬਦੀ ਰੰਗ ਮਾਣੀ। ਤੇ ਜਿਹਦੇ ਮਨ ਤਨ ਵਿੱਚ ਜਗਤ ਦਾ ਜੀਵਨ ਪ੍ਰਮਾਤਮਾ ਵਸ ਰਿਹਾ ਹੈ, ਉਹ ਗੁਰੂ ਉਪਦੇਸ਼ ਦੁਆਰਾ ਉਸ ਦਾ ਪ੍ਰਤੱਖ ਆਨੰਦ ਪ੍ਰਾਪਤ ਕਰਦੀ ਹੈ, ਉਹ ਆਨੰਦ ਮਾਣਦੀ ਹੈ। ਅੰਡਜ ਜੇਰਜ ਸੇਤਜ ਉਤਭਜ, ਘਟ ਘਟ ਜੋਤ ਸਮਾਣੀ। ਤੇ ਅੰਡਜ ਤੋਂ, ਜੇਰਜ ਤੋਂ, ਸੇਤਜ ਗਰਮੀ ਤੋਂ, ਉਤਭਜ ਤੋਂ, ਜਿਹੜੀਆਂ ਚਾਰੇ ਖਾਣੀਆਂ ਨੇ, ਜਿਹੜੀਆਂ ਚਾਰੇ ਜੂਨੀਆਂ ਦੇ ਵਿੱਚ ਜਿਹੜਾ ਪ੍ਰਗਟ ਹੁੰਦਾ ਹੈ, ਉਹ ਪਰਮਾਤਮਾ ਸਾਰਿਆਂ ਦੇ ਵਿੱਚ ਬਿਰਾਜਮਾਨ ਹੈ। ਅੰਡਿਆਂ ਤੋਂ, ਜੋੜ ਤੋਂ, ਮੁੜ੍ਹਕੇ ਤੋਂ ਅਤੇ ਪ੍ਰਿਥਵੀ ਤੋਂ ਪੈਦਾ ਹੋਣ ਵਾਲੇ ਜਿੰਨੇ ਵੀ ਜੀਵ ਨੇ ਚੌਹਾਂ ਖਾਣੀਆਂ ਦੇ ਵਿੱਚ, ਉਹ ਇੱਕ ਇੱਕ ਹਿਰਦੇ ਦੇ ਵਿੱਚ ਪ੍ਰਭੂ ਪਰਮਾਤਮਾ ਜੋਤੀ ਪ੍ਰਕਾਸ਼ ਰੂਪ ਹੈ। ਦਰਸ਼ਨ ਦੇਹੋ ਦਇਆ ਪਤ ਦਾਤੇ, ਗਤ ਪਾਵੇ ਮਤ ਦੇਹੋ। ਹੇ ਦਇਆ ਦੇ ਸਰੂਪ ਵਿੱਚ ਦਰਸ਼ਨ ਦੇਵੋ ਤੇ ਐਸੀ ਸ੍ਰੇਸ਼ਟ ਬੁੱਧੀ ਦੇਵੋ ਜਿਸ ਕਰਕੇ ਮੈਂ ਗਤੀ ਨੂੰ ਪ੍ਰਾਪਤ ਕਰਾਂ, ਭਾਵ ਮੈਨੂੰ ਜਿਹੜੀ ਮੁਕਤੀ ਮਿਲ ਜਾਵੇ। ਨਾਨਕ ਰੰਗ ਰਵੈ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹੁ। ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਫਰਮਾਨ ਕਰਦੇ ਨੇ, ਜਿਸ ਦੀ ਹਰੀ ਪਤੀ ਨਾਲ ਪ੍ਰੀਤੀ ਹੋ ਤੇ ਪ੍ਰੇਮ ਹੈ, ਉਹ ਉਸ ਦੇ ਪ੍ਰੇਮ ਵਿੱਚ ਪ੍ਰੇਮੀ ਹੋ ਕਰਕੇ ਰੰਗ ਰਵੇ ਭਾਵ ਆਨੰਦ ਲੁੱਟਦਾ ਹੈ। ਨਾਨਕ ਰੰਗ ਰਵੇ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹੁ। ਉਹਨੂੰ ਜਿਹੜਾ ਹੈ ਹਰੀ ਪਤੀ ਦੀ ਜਿਹੜੀ ਹੈ ਪ੍ਰੀਤੀ ਦੇ ਪ੍ਰੇਮ ਕਰਕੇ ਜਿਹੜਾ ਹੈ, ਉਹੀ ਜਿਹੜਾ ਹੈ ਆਨੰਦ ਪ੍ਰਾਪਤ ਕਰ ਸਕਦਾ ਹੈ। ਜਿੰਨਾ ਚਿਰ ਉਸ ਮਾਲਕ ਦੇ ਨਾਲ ਪ੍ਰੀਤ ਨਾ ਹੋਵੇ, ਉਹ ਫਿਰ ਆਨੰਦ ਨਹੀਂ ਪ੍ਰਾਪਤ ਕਰ ਸਕਦਾ। ਤੇ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਚਾਹੂੰ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸ। ਉਹਨਾਂ ਨੇ ਕਿਹਾ ਵੀ ਦੁਨੀਆ ਨਾਲੋਂ ਤੋੜ ਕਰਕੇ, ਸੰਸਾਰ ਨਾਲੋਂ ਤੋੜ ਕਰਕੇ, ਜਿਹੜੀ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲੋਂ ਬਿਰਤੀ ਨੂੰ ਤੋੜ ਕੇ ਨਿਰੰਕਾਰ ਦੇ ਨਾਲ ਮੈਂ ਜਿਹੜੀ ਆ ਪ੍ਰੀਤੀ ਨੂੰ ਜੋੜ ਲਿਆ ਹੈ। ਇਸ ਕਰਕੇ ਜਿਹੜਾ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦਾ ਹੈ, ਜੀਵ ਕਰਦਾ ਹੈ, ਨਾਮ ਜਪਦਾ ਹੈ, ਤਾਂ ਹੀ ਜਿਹੜੇ ਨੇ ਉਹ ਲਾਹੇ ਪ੍ਰਾਪਤ ਕੀਤੇ ਜਾ ਸਕਦੇ ਨੇ। ਜਿੰਨਾ ਚਿਰ ਮਾਲਕ ਦੀ ਜੀਵ ਬੰਦਗੀ ਨਹੀਂ ਨਾ ਕਰਦਾ, ਓਨਾ ਚਿਰ ਜਿਹੜਾ ਹੈ ਇਹ ਲੋਕ ਦੇ ਵਿੱਚ ਵੀ ਉਹ ਦੁਖੀ ਰਹਿੰਦਾ। ਕਿਉਂ? ਮਨ ਦੀ ਜਿਹੜੀ ਹੈ ਉਹ ਬਿਰਤੀ ਨਹੀਂ ਬਣਦੀ ਔਰ ਮਨ ਜਿਹੜਾ ਉਹਦਾ ਇਕਾਗਰ ਨਹੀਂ ਹੁੰਦਾ। ਜਦੋਂ ਉਸ ਮਾਲਕ ਦੇ ਨਾਲ ਜੁੜ ਜਾਂਦੇ ਨੇ, ਉਹ ਫਿਰ ਸੰਸਾਰ ਦੇ ਵਿੱਚ ਭਾਵੇਂ ਦੁਖੀ ਵੀ ਹੋਣ, ਉਹ ਨਿਰੰਕਾਰ ਦੇ ਨਾਲ ਜੁੜ ਕੇ ਉਹਦੇ ਭਾਣੇ ਦੇ ਵਿੱਚ ਹੀ ਰਹਿੰਦੇ ਨੇ। ਕਿਉਂਕਿ ਸਤਿਗੁਰਾਂ ਦਾ ਭਾਣਾ ਜਿਹੜਾ ਹੈ, ਤੱਤੀ ਤਵੀ ਤੇ ਬੈਠ ਕਰਕੇ ਮੰਨਿਆ, ਅੱਜ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਜਿਹੜਾ ਹੈ, ਉਹਨਾਂ ਦਾ ਜਿਹੜਾ ਹੈ ਇਹ ਪੋਹ ਦਾ ਮਹੀਨਾ ਜਿਹੜਾ 21 ਤੋਂ ਲੈ ਕੇ 27 ਤੱਕ ਜਿਹੜਾ ਹੈ ਪਰਿਵਾਰ ਨੂੰ ਲੈ ਕੇ ਚੱਲੇ, ਪਰਿਵਾਰ ਵਿਛੋੜਾ ਹੋਇਆ ਔਰ ਦੋ ਦੋ ਕਰਕੇ ਆਪਣੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਆਪਣੇ ਅੱਖੀਂ ਜਿਹੜਾ ਹੈ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ ਆਪ ਜੰਗ ਦੇ ਵਿੱਚ ਤੋਰਿਆ, ਆਪ ਭੇਜਿਆ ਔਰ ਜਦੋਂ ਸ਼ਹੀਦ ਹੋ ਗਏ ਤੇ ਉਹਨਾਂ ਨੇ ਉਸ ਵੇਲੇ ਨਾਅਰੇ ਲਾਏ ਔਰ ਕੋਈ ਵੀ ਇਤਿਹਾਸ ਨਹੀਂ ਤਾਂ ਜਿਹੜਾ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਜਿਗਰਾ ਹੋਵੇ। ਜਦੋਂ ਸ਼੍ਰੀ ਭਗਵਾਨ ਰਾਮਚੰਦਰ ਜੀ ਬਨਵਾਸ ਨੂੰ ਚੱਲੇ ਸੀ ਤਾਂ ਦਸ਼ਰਥ ਨੇ ਜਿਹੜਾ ਹੈ ਉਸਨੇ ਮਹਿਲਾਂ ਤੋਂ ਜਿਹੜੀ ਹੈ ਉਹ ਛਾਲ ਮਾਰ ਕੇ ਆਪਣੇ ਆਪ ਨੂੰ ਮੌਤ ਦੇ ਅਰਪਣ ਕਰ ਦਿੱਤਾ ਸੀ। ਇਸ ਕਰਕੇ ਜਿਹੜਾ ਹੈ ਜਿਨ੍ਹਾਂ ਨੇ ਇਸ ਸੰਸਾਰ ਦੇ ਵਿੱਚ ਦੁੱਖ ਨੂੰ ਸਹਿੰਦਿਆਂ ਹੋਇਆਂ ਵੀ ਉਸ ਅਕਾਲ ਪੁਰਖ ਦੇ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਕੇ ਰਹੇ, ਦੁੱਖ ਦੀ ਪਰਵਾਹ ਨਹੀਂ ਕੀਤੀ, ਉਹਦੇ ਭਾਣੇ ਨੂੰ ਮੰਨ ਕੇ ਸੰਸਾਰ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰ ਦਿੱਤਾ, ਉਹਦਾ ਤੇ ਲੋਕ ਤੇ ਪਰਲੋਕ ਜਿਹੜਾ ਹੈ ਉਹ ਸੁਹੇਲਾ ਹੋ ਜਾਂਦਾ ਹੈ। ਤਾਂ ਜਿਹੜਾ ਦੁੱਖਾਂ ਕਰਕੇ ਕਦੇ ਕਿਤੇ ਭਟਕਦਾ ਹੋਵੇ, ਕਦੇ ਕਿਤੇ ਭਟਕਦਾ ਹੋਵੇ, ਉਹ ਕਿਸੇ ਜੋਗਾ ਵੀ ਨਹੀਂ ਰਹਿੰਦਾ। ਇਸ ਕਰਕੇ ਇੱਕ ਛੋੜ ਦੂਜੇ ਲੱਗੇ, ਡੂਬੇ ਸੇ ਵਣਜਾਰਿਆ। ਅਸੀਂ ਉਸ ਨਿਰੰਕਾਰ ਦੇ ਨਾਲ ਜੁੜ ਕਰਕੇ ਮਨ ਬਿਰਤੀਆਂ ਨੂੰ ਜਦੋਂ ਉਸ ਮਾਲਕ ਦੇ ਨਾਲ ਜੁੜ ਜਾਵਾਂਗੇ, ਉਹਦੀ ਬੰਦਗੀ ਕਰਾਂਗੇ, ਉਹਦਾ ਸਿਮਰਨ ਕਰਾਂਗੇ, ਨਾਮ ਜਪਾਂਗੇ ਔਰ ਗਊ ਗਰੀਬ ਦੀ ਜਿਹੜੀ ਹੈ ਉਹਦੀ ਰੱਖਿਆ ਕਰਾਂਗੇ, ਜ਼ਰੂਰਤਮੰਦ ਦੀ ਆਪਾਂ ਜਿਹੜੀ ਆ ਉਹਨੂੰ ਜ਼ਰੂਰਤ ਨੂੰ ਪੂਰਾ ਕਰੀਏ ਔਰ ਤਾਂ ਹੀ ਸਾਡਾ ਜਿਹੜਾ ਹੈ ਜੀਵਨ ਹੈ ਉਹ ਸਫਲ ਹੋ ਸਕਦਾ ਹੈ। ਨਹੀਂ ਤਾਂ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਜਿਹੋ ਜਿਹੇ ਆਪਾਂ ਆਏ, ਜਿਹੋ ਜਿਹੇ ਨਾ ਆਏ। ਧੰਨ ਧੰਨ ਬਾਬਾ ਹੀਰਾ ਦਾਸ ਮਹਾਰਾਜ, ਧੰਨ ਧੰਨ ਬਾਬਾ ਪ੍ਰੇਮਦਾਸ ਮਹਾਰਾਜ, ਧੰਨ ਧੰਨ ਬਾਬਾ ਟਹਿਲਦਾਸ ਮਹਾਰਾਜ, ਧੰਨ ਧੰਨ ਬਾਬਾ ਨੰਦਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਗਿਆਨਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਹਰੀਦਾਸ ਮਹਾਰਾਜ, ਧੰਨ ਧੰਨ ਬੀਬੀ ਦੀਪੋ ਜੀ ਮਹਾਰਾਜ, ਉਹਨਾਂ ਨੇ ਕਿੰਨਾ ਤਪ ਕੀਤਾ, ਕਿੰਨੀ ਬੰਦਗੀ ਕੀਤੀ, ਸੰਗਤ ਦੀ ਸੇਵਾ ਕੀਤੀ। ਇਸ ਕਰਕੇ ਜਿਹੜਾ ਹੈ ਉਹਨਾਂ ਦੇ ਨਾਮ 'ਤੇ ਜਿਹੜਾ ਹੈ ਹਮੇਸ਼ਾ ਹੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਇੱਥੇ ਆਪਾਂ ਬੈਠ ਕੇ ਵੀ ਯਾਦ ਕਰਦੇ ਹਾਂ, ਉਹਨਾਂ ਨੂੰ ਘਰਾਂ ਦੇ ਵਿੱਚ ਵੀ ਯਾਦ ਕਰਦੇ ਹਾਂ। ਉਹਨਾਂ ਯਾਦ ਕਰਨ ਦਾ ਮਤਲਬ ਇਹੀ ਹੈ ਕਿ ਉਹ ਨਿਰੰਕਾਰ ਦੇ ਨਾਲ ਜੁੜ ਗਏ। ਉਹ ਕੇਵਲ ਤੇ ਕੇਵਲ ਸੰਸਾਰ ਜੋਗੇ ਨਹੀਂ ਹੋ ਕੇ ਰਹੇ, ਉਹ ਪਰਮੇਸ਼ਰ ਦੇ ਨਾਲ ਜੁੜ ਗਏ। ਜਦੋਂ ਪਰਮੇਸ਼ਰ ਦੇ ਨਾਲ ਜੀਵ ਜੁੜ ਜਾਂਦਾ ਹੈ ਤਾਂ ਫਿਰ ਬਾਂਹ ਪਕੜ ਕੱਢ ਲੀਨੇ ਆਪਣੇ, ਫਿਰ ਆਪਣੇ ਪਿਆਰਿਆਂ ਨੂੰ ਫਿਰ ਬਾਂਹ ਫੜ ਕੇ ਜਿਹੜਾ ਹੈ ਉਹ ਕੱਢ ਲੈਂਦਾ ਹੈ। ਸੋ ਇਸ ਕਰਕੇ ਸਾਨੂੰ ਜਿਹੜਾ ਹੈ ਨਾਮ ਜਿਹੜਾ ਜਪਣਾ ਚਾਹੀਦਾ। ਸਤਯੁਗ ਸਤ ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੇ, ਕਲ ਕੇਵਲ ਨਾਮ ਆਧਾਰ। ਕਲਯੁਗ ਦਾ ਆਧਾਰ ਜਿਹੜਾ ਵੇਸ ਹੈ, ਇੱਕੋ ਇੱਕ ਹੈ, ਜਿਹੜਾ ਗੁਰੂ ਸ਼ਬਦ ਦਾ ਅਭਿਆਸ ਹੈ, ਜਿਹੜੀ ਬੰਦਗੀ ਹੈ। ਅੰਮ੍ਰਿਤ ਵੇਲੇ ਨੂੰ ਸੰਭਾਲਿਆ ਕਰੋ, ਸੰਧਿਆ ਦੇ ਸਮੇਂ ਨੂੰ ਸੰਭਾਲਿਆ ਕਰੋ, ਹਰ ਸਮੇਂ ਨਿਰੰਕਾਰ ਨੂੰ ਯਾਦ ਰੱਖਿਆ ਕਰੋ। ਜਦੋਂ ਆਪਾਂ ਪਰਮੇਸ਼ਰ ਨੂੰ ਯਾਦ ਰੱਖਾਂਗੇ ਤੇ ਸਾਡਾ ਜਿਹੜਾ ਫਿਰ ਭਲਾ ਹੋ ਜਾਣਾ। ਸੋ ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਏਕ ਤੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸੰਗਤ ਜਿਹੜੀ ਹੈ ਉਹ ਬਖਸ਼ਣ ਯੋਗ ਹੈ, ਸੋ ਬਖਸ਼ ਲੈਣਾ। ਸੋ ਇਤਨੀ ਸੇਵਾ ਨੂੰ ਪ੍ਰਵਾਨ ਕਰਨਾ। ਆਓ ਸਾਰੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।